ਖੁਦਾਵੰਦ ਜੀ, ਮੈਂ ਸਭ ਲਈ ਆਸ਼ੀਸ਼ ਔਰ ਬਰਕਤ ਮੰਗਦੀ ਪਿਤਾ ਪਰਮੇਸ਼ਰ। ਆਪਣੇ ਆਪ ਨੂੰ, ਆਪਣੀ ਜ਼ੁਬਾਨ ਨੂੰ ਖੁਦਾਵੰਦ ਜੀ ਤੇਰੇ ਬਲੱਡ ਵਿੱਚ ਕਵਰ ਕਰਦੀ ਹਾਂ ਪਿਤਾ ਪਰਮੇਸ਼ਰ ਜੀ। ਮੈਂ ਜੋ ਵੀ ਬੋਲਾਂ ਪਿਤਾ ਪਰਮੇਸ਼ਰ, ਤੁਹਾਡਾ ਪਵਿੱਤਰ ਆਤਮਾ ਮੈਨੂੰ ਗਾਈਡ ਕਰੇ ਪਿਤਾ ਪਰਮੇਸ਼ਰ। ਇਹ ਦੂਜਿਆਂ ਤੇ ਲਾਗੂ ਹੋਣ ਤੋਂ ਪਹਿਲਾਂ ਇਹ ਮੇਰੇ ਤੇ ਹੋਵੇ ਪਿਤਾ ਪਰਮੇਸ਼ਰ ਜੀ। ਮੈਨੂੰ ਅਕਲ ਬੁੱਧ ਦੇਣਾ ਪਿਤਾ ਪਰਮੇਸ਼ਰ ਜੀ, ਤਾਂ ਕਿ ਜੋ ਵੀ ਤੇਰੇ ਵੱਲੋਂ ਹੋਵੇ ਪਿਤਾ ਪਰਮੇਸ਼ਰ ਜੀ, ਉਹ ਮੈਂ ਇਹਨਾਂ ਸਾਰਿਆਂ ਦੇ ਨਾਲ ਗੱਲਬਾਤ ਕਰਾਂ ਤੇਰੇ ਵਚਨ ਦੇ ਦੁਆਰਾ। ਖੁਦਾਵੰਦ ਜੀ, ਤੇਰਾ ਧੰਨਵਾਦ ਕਰਦੇ, ਸ਼ੁਕਰ ਕਰਦੇ, ਯਿਸੂ Masih ਦੇ ਨਾਮ ਵਿੱਚ ਮੰਗਦੇ ਬਖਸ਼ਦਾ, ਆਮੇਨ, ਆਮੇਨ, ਆਮੇਨ। ਅਹ ਮੇਰਾ ਜੋ ਅੱਜ ਦਾ ਵਚਨ ਹੈਗਾ ਆ, ਜੋ ਮੈਨੂੰ ਖੁਦਾ ਨੇ ਦਿੱਤਾ ਆ, ਉਹਦਾ ਟੌਪਿਕ ਹੈਗਾ ਆ ਕਿ ਪਰਮੇਸ਼ਵਰ ਇੱਕ ਪਿਆਰ ਹੈ। ਪਰਮੇਸ਼ਵਰ ਇੱਕ ਪਿਆਰ ਆ। ਤੇ ਉਹਦੇ ਵਿੱਚੋਂ ਮੈਂ ਵਚਨ ਦੇ ਵਿੱਚੋਂ ਅਹ ਮੱਤੀ ਦੀ ਅੰਜੀਲ ਉਹਦੇ ਪੰਜ ਦੀ ਪੰਜ ਦੀ ਪੰਜ ਆਇਤ ਤੋਂ ਮੈਂ ਪੜਾਂਗੀ। ਧੰਨ ਆ ਉਹ ਜਿਹੜੇ ਹਲੀਮ ਹਨ, ਕਿਉਂ ਜੋ ਉਹ ਧਰਤੀ ਦੇ ਵਾਰਸ ਹੋਣਗੇ। ਪਰਮੇਸ਼ਰ ਇੱਥੇ ਦੱਸਦੇ ਆ ਕਿ ਜਿਹੜੇ ਅਹ ਹਲੀਮ ਬੰਦੇ ਆ, ਧੰਨ ਆ ਉਹ ਜਿਹੜੇ ਹਲੀਮ ਹੋ ਕੇ ਅਹ ਧਰਤੀ ਤੇ ਰਹਿੰਦੇ ਆ, ਇੱਕ ਦੂਜੇ ਨਾਲ ਹਲੀਮ ਹੋ ਕੇ ਰਿਸ਼ਤਾ ਰੱਖਦੇ ਆ, ਤੇ ਉਹ ਜਿਹੜੇ ਆ ਉਹ ਧਰਤੀ ਦੇ ਵਾਰਸ ਹੋਣਗੇ। ਧੰਨ ਆ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜਾਏ ਜਾਣਗੇ। ਪਰਮੇਸ਼ਰ ਕਹਿੰਦੇ ਆ ਧੰਨ ਆ ਉਹ ਜਿਹੜੇ ਧਰਮ ਦੇ ਭੁੱਖੇ ਆ ਤੇ ਜਿਹੜੇ ਤਿਹਾਏ ਆ, ਕਿਉਂ ਜੋ ਉਹ ਰਜਾਏ ਜਾਣਗੇ। ਇੱਥੇ ਪਰਮੇਸ਼ਰ ਕਹਿੰਦੇ ਪਏ ਆ ਕਿ ਅਹ ਜਿਹੜੇ ਧਰਮ ਦੇ ਭੁੱਖੇ ਆ ਸਿਰਫ ਉਹੀ ਰਜਾਏ ਜਾਣਗੇ। ਜਿਹੜੇ ਇੱਥੇ ਅਹ ਕਈ ਹੁੰਦੇ ਆ ਕਿ ਆਪਣਾ ਜਿਸਮਾਨੀ ਭੋਜਨ ਹੁੰਦਾ ਆ ਉਹਦੇ ਭੁੱਖੇ ਹੁੰਦੇ ਆ, ਕਈ ਆਪਣੇ ਅਹ ਕਿਸੇ ਵੀ ਅਹੁਦੇ ਨੂੰ ਲੈ ਕੇ ਭੁੱਖੇ ਹੁੰਦੇ ਆ, ਠੀਕ ਆ, ਕਈ ਪੈਸੇ ਦੇ ਭੁੱਖੇ ਹੁੰਦੇ ਆ, ਠੀਕ ਆ। ਇੱਥੇ ਪਰਮੇਸ਼ਵਰ ਨੇ ਗੱਲ ਕੀਤੀ ਆ ਕਿ ਜਿਹੜੇ ਧਰਮ ਦੇ ਭੁੱਖੇ ਹੋਣਗੇ, ਧਰਮ ਦੇ ਮਤਲਬ ਕਿ ਜਿਹੜੇ ਪਰਮੇਸ਼ਵਰ ਦੇ ਕੰਮਾਂ ਨੂੰ ਲੈ ਕੇ ਭੁੱਖੇ ਹੋਊਗੇ, ਠੀਕ ਆ, ਉਹਨਾਂ ਦੀ ਪਿਆਸ ਹੋਊਗੀ, ਉਹਨਾਂ ਦੇ ਕੰਮਾਂ ਦੀ ਪਿਆਸ ਹੋਊਗੀ, ਉਹਨਾਂ ਦੇ ਵਚਨਾਂ ਦੀ ਪਿਆਸ ਹੋਊਗੀ, ਠੀਕ ਆ। ਤੇ ਪਰਮੇਸ਼ਵਰ ਨੇ ਇੱਥੇ ਉਸ ਚੀਜ਼ ਦੀ ਗੱਲ ਕੀਤੀ ਆ। ਔਰ ਆਪਣਾ ਨੈਕਸਟ ਜਿਹੜਾ ਆ ਜਾਂਦਾ ਵਾ ਕਿ ਧੰਨ ਆ ਉਹ ਜਿਹੜੇ ਦਇਆਵਾਨ ਹਨ, ਕਿਉਂ ਜੋ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਇੱਥੇ ਪਰਮੇਸ਼ਵਰ ਨੇ ਅ- ਅਸੀਂ ਆਮ ਵੀ ਸੁਣਦੇ ਹਾਂ ਚਰਚ ਦੇ ਵਿੱਚ ਕਿ ਸਾਨੂੰ ਅਹ ਜਿਹੜੇ ਸਾਡੇ ਵਿਰੋਧੀ ਹੁੰਦੇ ਆ ਜਾਂ ਅਹ ਕੋਈ ਲੜਾਈ ਝਗੜਾ ਹੋ ਜਾਂਦਾ ਆ ਕਿਸੇ ਵੀ ਚੀਜ਼ ਨੂੰ ਲੈ ਕੇ ਜਾਂ ਕੁਛ ਵੀ ਹੋ ਜਾਂਦਾ, ਵੀ ਸਾਨੂੰ ਉਹ ਦਿਲ 'ਚ ਸਾਨੂੰ ਬਦੀ ਨਹੀਂ ਰੱਖਣੀ ਚਾਹੀਦੀ ਹੈ ਕਿਸੇ ਲਈ, ਸਾਨੂੰ ਮਾਫ਼ ਕਰਨਾ ਚਾਹੀਦਾ, ਦਇਆ ਕਰਨੀ ਚਾਹੀਦੀ ਹੈ, ਠੀਕ ਆ। ਤੇ ਪਰਮੇਸ਼ਰ ਨੇ ਇੱਥੇ ਇਹੀ ਕਿਹਾ ਹੈ ਕਿ ਧੰਨ ਆ ਉਹ ਜਿਹੜੇ ਦਇਆਵਾਨ ਹਨ ਤੇ ਉਹਨਾਂ ਉੱਤੇ ਵੀ ਦਇਆ ਕੀਤੀ ਜਾਵੇਗੀ। ਜਿਹੜੇ ਦਇਆ ਕਰੂਗੇ ਕਿਸੇ ਤੇ, ਤੇ ਪਰਮੇਸ਼ਰ ਵੀ ਉੱਤੇ ਦਇਆ ਕਰੂਗੇ। ਅੱਗੇ ਪਰਮੇਸ਼ਰ ਗੱਲ ਕਰਦੇ ਆ ਕਿ ਧੰਨ ਆ ਉਹ ਜਿਹੜੇ ਸ਼ੁੱਧ ਮਨ ਹਨ, ਕਿਉਂ ਜੋ ਉਹ ਪਰਮੇਸ਼ਵਰ ਨੂੰ ਵੇਖਣਗੇ। ਇੱਥੇ ਪਰਮੇਸ਼ਰ ਕਹਿੰਦੇ ਆ ਕਿ ਜਿਹੜੇ ਧੰਨ ਆ ਉਹ ਜਿਹੜੇ ਮਤਲਬ ਸ਼ੁੱਧ ਮਨ ਹੋਣਗੇ। ਸ਼ੁੱਧ ਮਨ ਮਤਲਬ ਕਿ ਜਿਨ੍ਹਾਂ ਦੇ ਅਹ, ਦਿਲ ਦੇ ਵਿੱਚ ਕੋਈ ਬਦੀ ਨਹੀਂ ਹੋਊਗੀ, ਕੋਈ ਪਾਪ ਨਹੀਂ ਹੋਊਗਾ, ਠੀਕ ਆ, ਕਿਸੇ ਨੂੰ ਲੈ ਕੇ ਕੋਈ ਅਹ, ਕਿਸੇ ਆਪਣਾ ਕਹਿ ਦਿੰਦੇ ਆ ਕਿ ਕੋਈ ਦਿਲ 'ਚ ਕੋਈ ਵੈਰ ਵਿਰੋਧ ਨਹੀਂ ਹੋਊਗਾ, ਠੀਕ ਆ, ਉਹ ਹੋ ਗਏ ਆ ਸ਼ੁੱਧ ਮਨ, ਠੀਕ ਆ। ਜਿਹੜੇ ਪ੍ਰੇਮ ਰੱਖਦੇ ਆ ਇੱਕ ਦੂਜੇ ਲਈ, ਠੀਕ ਆ, ਜੇ ਕੋਈ ਲੜਾਈ ਝਗੜਾ ਹੋ ਜਾਂਦਾ ਆ, ਕੋਈ ਵੈਰ ਵਿਰੋਧ ਵੀ ਰੱਖਦਾ ਆ ਤਾਂ ਵੀ ਉਹਨੂੰ ਮਾਫ਼ ਕਰਦੇ ਆ, ਠੀਕ ਆ, ਉਹ ਹੁੰਦੇ ਆ ਸ਼ੁੱਧ ਮਨ, ਠੀਕ ਆ, ਜਿਨ੍ਹਾਂ ਅੰਦਰ ਪ੍ਰੇਮ ਹੁੰਦਾ ਆ। ਤੇ ਪਿਆਰ ਪਰਮੇਸ਼ਵਰ ਆ। ਪਰਮੇਸ਼ਵਰ ਦੇ ਵਚਨ 'ਚ ਅਹ ਜਿਹੜੇ ਅਹ ਨਹੀਂ ਚੱਲਦੇ ਆ, ਠੀਕ ਆ, ਜਿਹੜੇ ਈਰਖਾ ਰੱਖਦੇ ਆ, ਲਾਲਚ ਰੱਖਦੇ ਆ, ਉਹ ਪਰਮੇਸ਼ਵਰ ਉਹਨਾਂ ਨੂੰ ਪਸੰਦ ਨਹੀਂ ਕਰਦਾ ਆ, ਠੀਕ ਆ। ਅਹ ਜਿਨ੍ਹਾਂ ਦੇ ਅੰਦਰ ਕੋਈ ਮੈਲ ਹੁੰਦੀ ਆ, ਰੱਬ ਦਾ ਕੋਈ ਭੈ ਨਹੀਂ ਹੁੰਦਾ ਆ, ਠੀਕ ਆ, ਉਹ ਪਰਮੇਸ਼ਵਰ ਨੂੰ ਵੇਖ ਨਹੀਂ ਸਕਦੇ। ਜਿਨ੍ਹਾਂ ਦੇ ਅੰਦਰ ਮੈਲ ਹੁੰਦੀ ਆ ਜਾਂ ਉਹ ਕਿਸੇ ਨੂੰ ਵੀ ਲੈ ਕੇ ਵੈਰ ਵਿਰੋਧ ਹੁੰਦਾ ਆ, ਠੀਕ ਆ। ਜਿਹੜੇ ਸ਼ੁੱਧ ਮਨ ਵਾਲੇ ਹੋਊਗੇ, ਪਰਮੇਸ਼ਵਰ ਦੇ ਪ੍ਰਤੀ ਪਿਆਰ ਰੱਖੂਗੇ, ਪਰਮੇਸ਼ਵਰ ਦੇ ਅਹ ਵਚਨਾਂ ਤੇ ਚੱਲੂਗੇ, ਇੱਕ ਦੂਜੇ ਨਾਲ ਈਰਖਾ ਨਹੀਂ ਰੱਖੂਗੇ, ਠੀਕ ਆ, ਉਹ ਹੋਊਗੇ ਸ਼ੁੱਧ ਮਨ, ਠੀਕ ਆ। ਤੇ ਉਹ ਪਰਮੇਸ਼ਵਰ ਨੂੰ ਵੇਖਣਗੇ, ਕਿਉਂਕਿ ਜਦੋਂ ਸਾਡੇ ਮਨ ਵਿੱਚ ਕੋਈ ਵੈਰ ਵਿਰੋਧ ਨਹੀਂ ਹੋਊਗਾ ਕਿਸੇ ਨੂੰ ਲੈ ਕੇ, ਠੀਕ ਹੈ, ਕੋਈ ਬਦੀ ਨਹੀਂ ਹੋਊਗੀ, ਸਾਡੇ ਦਿਲ ਵਿੱਚ ਖਾਸ ਕਰਕੇ ਪ੍ਰੇਮ ਹੋਊਗਾ, ਠੀਕ ਆ। ਤੇ ਵਚਨ ਦੇ ਵਿੱਚ ਵੀ ਲਿਖਿਆ ਆ, ਜੇ ਤੁਹਾਡੇ ਵਿੱਚ ਨੌ ਦੇ ਨੌ ਵਰਦਾਨ ਆ, ਠੀਕ ਹੈ, ਜਿੰਨੇ ਪਰਮੇਸ਼ਵਰ ਨੇ ਵਰਦਾਨ ਲਿਖੇ ਹੋਏ ਆ ਵਚਨ ਦੇ ਵਿੱਚ, ਠੀਕ ਆ, ਪਰ ਜੇ ਸਾਡੇ ਵਿੱਚ ਪ੍ਰੇਮ ਨਹੀਂ ਹੋਊਗਾ, ਠੀਕ ਆ, ਤੇ ਤਾਂ ਉਹ ਜਿਹੜਾ ਆ ਇੱਕ ਜਿਹੜਾ ਬਰਤਨ ਹੁੰਦਾ ਨਾ, ਇਹ ਖੜਕਣ ਵਰਗੇ ਬਰਤਨ ਵਰਗਾ ਹੋਊਗਾ, ਠੀਕ ਆ। ਅਗਰ ਸਾਡੇ ਕੋਲ ਸਾਰਾ ਕੁਛ ਆ, ਸਪਿਰਚੁਅਲ ਲਾਈਫ ਵੀ ਆ, ਚੀਜ਼ਾਂ ਵੀ ਆ, ਪੈਸਾ ਆ, ਬੁੱਧੀ ਆ, ਠੀਕ ਆ, ਸੰਸਾਰਿਕ ਚੀਜ਼ਾਂ ਵੀ ਆ, ਠੀਕ ਆ, ਅਗਰ ਜੇ ਸਾਡੇ ਕੋਲ ਪਿਆਰ ਨਹੀਂ ਹੋਊਗਾ, ਠੀਕ ਆ, ਤੇ ਇਹ ਚੀਜ਼ਾਂ ਸਾਰੀਆਂ ਵਿਅਰਥ ਆ। ਪਰਮੇਸ਼ਵਰ ਇਸ ਚੀਜ਼ ਨੂੰ ਪਸੰਦ ਜਿਹੜਾ ਨਹੀਂ ਕਰਦੇ ਆ, ਠੀਕ ਆ। ਇਸ ਕਰਕੇ ਸਾਡੇ ਦਿਲ ਵਿੱਚ ਕਿਸੇ ਲਈ ਵੀ ਕੋਈ ਅਹ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ ਆ, ਠੀਕ ਆ। ਸਾਡੇ ਮਨ ਦੇ ਵਿੱਚ ਦਿਆਲਗੀ ਹੋਣੀ ਚਾਹੀਦੀ ਆ, ਪਿਆਰ ਹੋਣਾ ਚਾਹੀਦਾ ਆ, ਮਾਫ਼ ਕਰਨ ਵਾਲਾ ਆਤਮਾ ਹੋਣਾ ਚਾਹੀਦਾ ਸਾਡੇ ਵਿੱਚ, ਠੀਕ ਆ। ਅੱਗੇ ਆਪਾਂ ਨੈਕਸਟ ਪੜ੍ਹਦੇ ਹਾਂ ਕਿ ਧੰਨ ਆ ਉਹ ਜਿਹੜੇ ਮੇਲ ਕਰਾਉਣ ਵਾਲੇ ਹਨ, ਕਿਉਂ ਜੋ ਉਹ ਪਰਮੇਸ਼ਵਰ ਦੇ ਪੁੱਤਰ ਕਹਾਉਣਗੇ। ਇੱਥੇ ਪਰਮੇਸ਼ਵਰ ਕਹਿੰਦੇ ਆ ਕਿ ਧੰਨ ਆ ਉਹ ਜਿਹੜੇ ਮੇਲ ਕਰਾਉਣ ਵਾਲੇ। ਮੇਲ ਇਹ ਨਹੀਂ ਹੁੰਦਾ ਆ ਕਿ ਕੋਈ ਜੋ ਬॉयਫ੍ਰੈਂਡ ਗਰਲਫ੍ਰੈਂਡ ਜੋ ਗੁੱਸੇ ਹੋ ਗਿਆ ਵਾ, ਜਾਂ ਉਹਨਾਂ 'ਚ ਸੁਲ੍ਹਾ ਕਰਾ ਦਈਏ, ਅਹ ਇਹ ਨਹੀਂ ਹੁੰਦਾ। ਪਰਮੇਸ਼ਵਰ ਨੇ ਇੱਥੇ ਇਸ ਚੀਜ਼ ਦੀ ਗੱਲ ਕੀਤੀ ਆ ਕਿ ਜਿਵੇਂ ਹੁਣ ਆਪਣੇ ਚਰਚ ਦੇ ਵਿੱਚ ਵੀ ਆਮ ਕਈ ਲੋਕ ਕਿਸੇ ਵੀ ਚੀਜ਼ ਨੂੰ ਲੈ ਕੇ ਗੁੱਸੇ ਹੋ ਕੇ ਚਲੇ ਜਾਂਦੇ ਆ, ਕੋਈ ਭੈਣ ਭਰਾ ਨਾਲ ਕੋਈ ਗੱਲਬਾਤ ਹੋ ਜਾਂਦੀ ਆ ਤੇ ਉਹ ਗੁੱਸਾ ਕਰਦੇ ਵੀ ਅਸੀਂ ਕਿ ਚਰਚ ਨਹੀਂ ਜਾਣਾ ਆ, ਚਰਚ ਤੋਂ ਪਿੱਛੇ ਹੋ ਜਾਂਦੇ ਆ, ਜਾਂ ਕੁਛ ਉਹਨਾਂ ਤੇ ਸ਼ੈਤਾਨੀ ਕੰਮ ਹੁੰਦਾ ਆ ਤਾਂ ਨਹੀਂ ਚਰਚ ਦੇ ਵਿੱਚ ਆਉਂਦੇ ਆ, ਹਨਾ। ਪਰਮੇਸ਼ਰ ਨੇ ਇੱਥੇ ਗੱਲ ਕੀਤੀ ਆ ਕਿ ਉਹਨਾਂ ਦਾ ਮੇਲ ਮਿਲਾਪ ਕਰਾਉਣਾ ਆ, ਉਹਨਾਂ ਨੂੰ ਚਰਚ ਦੇ ਵਿੱਚ ਲੈ ਕੇ ਆਉਣਾ ਆ, ਉਹਨਾਂ ਨੂੰ ਵਚਨ ਦੱਸਣਾ ਆ, ਠੀਕ ਆ, ਤਾਂ ਕਿ ਉਹ ਚਰਚ ਦੇ ਨਾਲ ਫਿਰ ਜੋੜ ਸਕਣ, ਠੀਕ ਆ।
ਤੇ ਜਿਨ੍ਹਾਂ ਦਾ ਪਰਮੇਸ਼ਵਰ ਨਾਲ ਜਦੋਂ ਰਿਸ਼ਤਾ ਟੁੱਟ ਜਾਂਦਾ ਆ, ਠੀਕ ਆ, ਤੇ ਉਹ ਜਦੋਂ ਅਹ ਚਰਚ ਦੇ ਨਾਲ ਰਿਸ਼ਤਾ ਟੁੱਟ ਜਾਂਦਾ ਹੈ ਤਾਂ ਪਰਮੇਸ਼ਵਰ ਨੂੰ ਵੀ ਉਸ ਚੀਜ਼ ਦਾ ਦੁੱਖ ਲੱਗਦਾ ਆ ਕਿ ਕਿਉਂਕਿ ਪਰਮੇਸ਼ਵਰ ਨੇ ਸਾਡੇ ਲਈ ਬਹੁਤ ਕੁਛ ਕੀਤਾ, ਉਹਨਾਂ ਨੇ ਸਾਡੇ ਪਾਪਾਂ ਦੇ ਲਈ ਅਹ ਸੂਲੀ ਤੇ ਜਾਨ ਦਿੱਤੀ, ਠੀਕ ਆ। ਤੇ ਅਸੀਂ ਕੀ ਆ, ਇੱਕ ਇਨਸਾਨ ਦੇ ਪਿੱਛੇ ਲੱਗ ਕੇ ਅਸੀਂ ਚਰਚ ਨੂੰ ਛੱਡ ਦਿੰਦੇ ਹਾਂ ਕਿ ਸਾਨੂੰ ਇਸ ਬੰਦੇ ਨੇ ਇੰਨੀ ਗੱਲ ਕਹਿ ਦਿੱਤੀ ਤਾਂ ਅਸੀਂ ਚਰਚ ਨਹੀਂ ਜਾਣਾ, ਠੀਕ ਹੈ। ਇਹਦੇ ਵਿੱਚ ਪਰਮੇਸ਼ਵਰ ਦਾ ਕੋਈ ਕਸੂਰ ਨਹੀਂ, ਅਸੀਂ ਕਿਸੇ ਦੇ ਲਈ ਨਹੀਂ ਜਾਣਾ ਆ, ਠੀਕ ਹੈ, ਕਿਸੇ ਇਨਸਾਨ ਲਈ ਨਹੀਂ ਜਾਣਾ, ਕਿਸੇ ਭੈਣ ਭਰਾ ਲਈ ਨਹੀਂ ਜਾਣਾ, ਕਿਸੇ ਮਾਪੇ ਲਈ ਨਹੀਂ ਜਾਣਾ, ਅਸੀਂ ਆਪਣੇ ਲਈ ਜਾਣਾ, ਕਿਉਂਕਿ ਸਾਡਾ ਲੇਖਾ ਜੋਖਾ ਆਪਣਾ ਹੋਣਾ ਆ। ਜਦੋਂ ਸਾਡਾ ਨਿਆਂ ਦਾ ਦਿਨ ਹੋਣਾ ਆ, ਉਸ ਦਿਨ ਪਰਮੇਸ਼ਵਰ ਨੇ ਸਿਰਫ ਸਾਡੇ ਬਾਰੇ ਹੀ ਗੱਲ ਕਰਨੀ ਆ, ਸਾਡੇ ਨਾਲ ਕਿਸੇ ਬਾਰੇ ਨਹੀਂ ਗੱਲ ਕਰਨੀ ਆ। ਸਾਡਾ ਲੇਖਾ ਜੋਖਾ ਹੋਣਾ ਕਿ ਅਸੀਂ ਕਰਮ ਕੀ ਕੀਤੇ ਆ, ਠੀਕ ਆ। ਤੇ ਫਿਰ ਅੱਗੇ ਆਪਾਂ ਜਾਂਦੇ ਹਾਂ ਕਿ ਧੰਨ ਆ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਗਏ, ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ ਆ। ਇੱਥੇ ਪਰਮੇਸ਼ਵਰ ਕਹਿੰਦੇ ਆ ਕਿ ਧੰਨ ਆ ਉਹ ਲੋਕ ਜਿਹੜੇ ਧਰਮ ਦੇ ਕਾਰਨ ਸਤਾਏ ਗਏ ਆ, ਉਹ ਸਵਰਗ ਦਾ ਸਵਰਗ ਦਾ ਰਾਜ ਉਹਨਾਂ ਦਾ ਆ। ਪਰਮੇਸ਼ਵਰ ਕਹਿੰਦੇ ਆ ਕਿ ਜਿਹੜੀ ਮੇਰੇ ਮੇਰਾ ਕਰਕੇ, ਜਿੱਦਾਂ ਹੁਣ ਅਸੀਂ ਵੀ ਇਵੈਂਜਲਿਸਮ ਤੇ ਆਪਾਂ ਜਾਂਦੇ ਹਾਂ ਸਾਰੇ ਵੀ, ਕੋਈ ਅਹ ਝਗੜਾ ਹੋ ਜਾਂਦਾ ਆ, ਕੋਈ ਬਹਿਸ ਕਰਨ ਲੱਗ ਜਾਂਦੇ ਆ ਕਿ ਨਹੀਂ ਤੁਸੀਂ ਤਾਂ ਧਰਮ ਚੇਂਜ ਕਰਦੇ ਆ, ਠੀਕ ਆ। ਕਈ ਵਾਰੀ ਬਹੁਤ ਜ਼ਿਆਦਾ ਗੱਲ ਵੱਧ ਜਾਂਦੀ ਆ, ਹਨਾ। ਤੇ ਪਰਮੇਸ਼ਰ ਕਹਿੰਦੇ ਜਿਹੜੇ ਇੱਦਾਂ ਦੇ ਲੋਕ ਆ ਧਰਮ ਦੇ ਨਾਂ ਤੇ ਸਤਾਏ ਜਾਂਦੇ ਆ, ਠੀਕ ਆ, ਮੈਨੂੰ ਲੈ ਕੇ ਸਤਾਏ ਜਾਂਦੇ ਆ, ਠੀਕ ਆ, ਤੇ ਜਿਹੜਾ ਸਵਰਗ ਆ, ਸਵਰਗ ਦਾ ਰਾਜ ਆ, ਉਹ ਉਹਨਾਂ ਦੇ ਲਈ ਆ। ਅੱਗੇ ਪੰਜ ਦੀ ਗਿਆਰਾਂ ਵਿੱਚ ਜਾਂਦੇ ਆ, ਧੰਨ ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਇੱਥੇ ਪਰਮੇਸ਼ਰ ਕਹਿੰਦੇ ਆ ਕਿ ਧੰਨ ਹੋ ਤੁਸੀਂ ਜੇ ਵੀ ਮੇਰੇ ਕਾਰਨ, ਪਰਮੇਸ਼ਰ ਕਹਿੰਦੇ ਕਿ ਮੇਰੇ ਕਾਰਨ, ਮੈਨੂੰ ਮੰਨਣ ਦੇ ਕਾਰਨ ਕਿ ਤੁਸੀਂ ਮੇਰੇ ਵਚਨਾਂ ਤੇ ਚੱਲਦੇ ਆ, ਠੀਕ ਹੈ, ਮੇਰੇ ਕਾਰਨ ਕਿ ਤੁਹਾਨੂੰ ਤਾਨੇ ਮਾਰਨਗੇ, ਬੋਲੀਆਂ ਮਾਰਨਗੇ, ਸਤਾਉਣਗੇ, ਮਤਲਬ ਮਜ਼ਾਕ ਉਡਾਉਂਦੇ ਆ, ਝੂਠ ਮੂਠ ਕਰਦੇ ਆ ਕਿ ਤੁਸੀਂ ਏਦਾਂ ਨਹੀਂ, ਤੁਸੀਂ ਤਾਂ ਏਦਾਂ ਕਹਿੰਦੇ ਆ, ਤੁਸੀਂ ਤਾਂ ਅਹ ਪਰਮੇਸ਼ਰ ਨੂੰ ਮਜ਼ਾਕ ਬਣਾਇਆ। ਹੁਣ ਬਹੁਤ ਕੁਛ ਇਹ ਚੀਜ਼ਾਂ ਹੁਣ ਜਿਹੜੀਆਂ ਅੱਜ ਦੇ ਸਮੇਂ ਦੇ ਵਿੱਚ ਇਹ ਚੱਲਦੀਆਂ ਪਈਆਂ ਆ, ਠੀਕ ਆ। ਪਰਮੇਸ਼ਰ ਕਹਿੰਦੇ ਤੁਸੀਂ ਧੰਨ ਹੋ, ਠੀਕ ਆ। ਅਗਲਾ ਜੇ ਕੋਈ ਪਰਮੇਸ਼ਰ ਦਾ ਨਾਮ ਲੈ ਕੇ ਵੀ ਸਾਨੂੰ ਚਿੜਾਉਂਦਾ ਹੈ ਕਿ ਤੁਸੀਂ ਹਾਲੇਲੂਇਆ ਆ, ਯਿਸੂ ਯਿਸੂ ਕਰਦੇ ਆ, ਹਨਾ, ਇੱਕ ਹਿਸਾਬ ਨਾਲ ਉਹ ਵੀ ਪਰਮੇਸ਼ਰ ਦਾ ਨਾਮ ਲੈਂਦੇ ਆ, ਉਹ ਵੀ ਲਿਖਿਆ ਜਾਂਦਾ ਆ ਪਰਮੇਸ਼ਰ ਦੀ ਡਾਇਰੀ ਦੇ ਵਿੱਚ, ਠੀਕ ਆ। ਚਾਹੇ ਮਜ਼ਾਕ ਉਡਾਉਂਦੇ ਆ, ਚਾਹੇ ਕੁਛ ਵੀ ਆ, ਠੀਕ ਆ, ਬਟ ਪਰਮੇਸ਼ਰ ਕਹਿੰਦੇ ਵੀ ਤੁਸੀਂ ਉਸ ਚੀਜ਼ ਨੂੰ ਮਤਲਬ ਸਹਾਰਦੇ ਆ ਕਿ ਤੁਸੀਂ ਧੰਨ ਆ, ਠੀਕ ਆ। ਔਰ ਬਾਰਾਂ ਆਇਤ ਦੇ ਵਿੱਚ ਜਾਂਦੇ ਆ, ਆਨੰਦ ਹੋਵੋ ਅਤੇ ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ, ਇਸ ਲਈ ਜੋ ਉਹਨਾਂ ਨੇ ਤੁਹਾਥੋਂ ਅਗਲਿਆਂ ਨਬੀਆਂ ਨੂੰ ਇਸੇ ਤਰ੍ਹਾਂ ਸਤਾਇਆ ਸੀ। ਪਰਮੇਸ਼ਰ ਕਹਿੰਦੇ ਵੀ ਜਿਹੜੇ ਸਤਾਉਂਦੇ ਆ, ਠੀਕ ਆ। ਜਿਹੜੇ ਸਾਨੂੰ ਠੱਠੇ ਉਡਾਉਂਦੇ ਆ, ਸਾਡੇ ਤੇ ਮਜ਼ਾਕ ਉਡਾਉਂਦੇ ਆ, ਤੁਸੀਂ ਖੁਸ਼ ਹੋਇਆ ਕਰੋ ਉਸ ਚੀਜ਼ ਵਿੱਚ, ਆਨੰਦ ਮਾਣਿਆ ਕਰੋ, ਠੀਕ ਆ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਇਹ ਸਾਮਰਥ ਦਿੱਤੀ ਹੋਈ ਆ। ਹੁਣ ਬਹੁਤ ਸਾਰੀ ਮੈਂ ਵੀ ਇਵੈਂਜਲਿਜ਼ਮ ਤੇ ਜਾਂਦੀ ਆ, ਸਿਸਟਰ ਅਮਨਦੀਪ ਵੀ ਜਾਂਦੇ ਆ, ਠੀਕ ਆ। ਜਿਹੜੇ ਜਾਂਦੇ ਉਹਨਾਂ ਨੂੰ ਪਤਾ ਹੀ ਆ ਵੀ ਕਿੱਦਾਂ ਲੋਕੀ ਮਜ਼ਾਕ ਉਡਾਉਂਦੇ ਆ, ਠੀਕ ਹੈ। ਇੱਕ ਵੀਡੀਓ ਵੀ ਵਾਇਰਲ ਹੋਈ ਹੋਈ ਆ ਕਾਫੀ, ਜਿਹੜੀ ਪਾਸਟਰ ਬਲਜਿੰਦਰ ਦੀ ਚਰਚ ਦੇ ਵਿੱਚ ਆ, ਹਨਾ, ਕਿ ਜਿਹੜਾ ਮੇਰਾ ਯਿਸੂ ਯਿਸੂ ਮਜ਼ਾਕ ਉਡਾਉਂਦੇ ਆ, ਹਨਾ, ਉਸ ਚੀਜ਼ ਨੂੰ। ਬਟ ਸਾਨੂੰ ਉਸ ਚੀਜ਼ 'ਚ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨੀ ਚਾਹੀਦੀ ਆ, ਸਾਨੂੰ ਉਸ ਉਹਦੇ ਹਾਲ ਤੇ ਉਹਨੂੰ ਛੱਡ ਦੇਣਾ ਚਾਹੀਦਾ। ਸਾਨੂੰ ਪਰਮੇਸ਼ਵਰ ਦੇ ਨਾਲ ਰਿਸ਼ਤਾ ਆਪਣਾ ਜਿਹੜਾ ਆ ਉਹ ਬਣਾਈ ਰੱਖਣਾ ਚਾਹੀਦਾ ਆ, ਤੇ ਸਾਨੂੰ ਆਪਣੇ ਪਰਮੇਸ਼ਵਰ ਦੇ ਵਚਨਾਂ ਦੇ ਨਾਲ, ਪਰਮੇਸ਼ਵਰ ਦੀ ਉਸਤਤ ਦੇ ਨਾਲ ਸਾਨੂੰ ਆਨੰਦ ਰਹਿਣਾ ਚਾਹੀਦਾ ਆ, ਖੁਸ਼ ਰਹਿਣਾ ਚਾਹੀਦਾ ਆ, ਠੀਕ ਆ। ਔਰ ਤੇਰ੍ਹਵੀਂ ਆਇਤ ਦੇਖਦੇ ਹਾਂ, ਤੁਸੀਂ ਧਰਤੀ ਦੇ ਲੂਣ ਹੋ, ਪਰ ਜੇ ਲੂਣ ਬੇਸੁਆਦ ਹੋ ਜਾਵੇ ਤਾਂ ਕਿਸ ਕਿਸ ਬਿਧ ਸਲੂਣਾ ਕੀਤਾ ਜਾਵੇਗਾ? ਉਹ ਫਿਰ ਕਿਸੇ ਕੰਮ ਦਾ ਨਹੀਂ, ਪਰ ਇਹ ਕਿ ਬਾਹਰ ਸੁੱਟਿਆ ਅਤੇ ਮਨੁੱਖਾਂ ਦੇ ਪੈਰਾਂ ਹੇਠ ਮਿੱਧਿਆ ਜਾਵੇ। ਇੱਥੇ ਪਰਮੇਸ਼ਰ ਕਹਿੰਦੇ ਆ ਕਿ ਤੁਸੀਂ ਅਹ ਤੁਸੀਂ ਧਰਤੀ ਦੇ ਲੂਣ ਹੋ, ਪਰ ਜੇ ਲੂਣ ਬੇਸੁਆਦ ਹੋ ਜਾਵੇ ਤਾਂ ਅਹ ਕਿਸ ਕਿਸ ਬਿਧ ਸਲੂਣਾ ਕੀਤਾ ਜਾਵੇਗਾ? ਇਹਦਾ ਮਤਲਬ ਕਿ ਇਹ ਫਿਰ ਮਤਲਬ ਕਿਸੇ ਕੰਮ ਦਾ ਨਹੀਂ ਆ, ਪਰ ਇਹ ਇੱਕ ਮਤਲਬ ਅਹ ਜਿੱਦਾਂ ਵਚਨ ਸਾਨੂੰ ਮਤਲਬ ਧਰਤੀ ਦਾ ਜਿਹੜਾ ਆ ਅਹ ਆਪਣਾ ਪਰਮੇਸ਼ਵਰ ਨੇ ਇਸ ਜਗ੍ਹਾ ਤੇ ਸਾਨੂੰ ਧਰਤੀ ਦਾ ਲੂਣ ਆਖਿਆ ਆ ਕਿ ਜਿੱਦਾਂ ਪਹਿਲੇ ਸਮਿਆਂ ਦੇ ਵਿੱਚ ਕੋਈ ਜਿੱਦਾਂ ਅਹ ਚੀਜ਼ਾਂ ਜਿੱਦਾਂ ਰੱਖਦੇ ਸੀ ਸਾਂਭ ਕੇ, ਠੀਕ ਹੈ, ਉਹਨਾਂ ਨੂੰ ਨਮਕ ਲਾ ਕੇ ਰੱਖਦੇ ਸੀ ਤਾਂ ਕਿ ਉਹ ਚੀਜ਼ ਜਿਹੜੀ ਆ ਉਹ ਖਰਾਬ ਨਾ ਹੋ ਸਕੇ, ਹਨਾ। ਫਿਰ ਕਿਸੇ ਚੀਜ਼ ਨੂੰ ਸਵਾਦਲਾ ਬਣਾਉਣ ਦੇ ਲਈ, ਠੀਕ ਆ, ਨਮਕ ਦੀ ਵਰਤੋਂ ਕੀਤੀ ਜਾਂਦੀ ਆ। ਅਗਰ ਅਹ ਸਾਰੇ ਲੋਕ ਜਿੱਦਾਂ ਪਾਪ ਵਿੱਚ ਚਲੇ ਜਾਣ, ਠੀਕ ਹੈ, ਤੇ ਜਿਹੜੀ ਸਾਰੀ ਦੁਨੀਆ ਆ ਉਹ ਬਹੁਤ ਵੱਡਾ ਮਤਲਬ ਅਹ ਕਹਿ ਲਓ ਕਿ ਕਹਿਰ ਕਹਿਰ ਆ ਜਾਣਾ ਦੁਨੀਆ ਤੇ, ਜੇ ਸਾਰੀ ਦੁਨੀਆ ਪਾਪ ਦੇ ਵਿੱਚ ਚਲੀ ਜਾਵੇ, ਠੀਕ ਆ। ਪਰ ਇਸ ਧਰਤੀ ਨੂੰ ਇੱਕ ਇਹ ਬੈਲੈਂਸ ਰੱਖਣ ਦਾ ਕਰਕੇ, ਉਹਨੂੰ ਕੰਟਰੋਲ ਕਰਨ ਦਾ ਕਰਕੇ, ਠੀਕ ਆ, ਤੇ ਲੋਕਾਂ ਦੇ ਜੀਵਨ ਨੂੰ ਬਦਲਣ ਦੇ ਲਈ ਪਰਮੇਸ਼ਵਰ ਨੇ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਧਾਰਮਿਕਤਾ ਬਖਸ਼ੀ ਆ, ਉਹਨਾਂ ਦੇ ਦਿਲਾਂ ਦੇ ਵਿੱਚ ਅਹ ਇਨਸਾਨੀਅਤ ਬਖਸ਼ੀ ਆ, ਠੀਕ ਆ, ਇੱਕ ਧਾਰਮਿਕ ਹੋਣ ਦੇ ਨਾਂ ਤੇ, ਠੀਕ ਆ। ਉਹ ਧਾਰਮਿਕਤਾ ਸਾਡਾ ਲੂਣ ਆ, ਠੀਕ ਆ, ਤੇ ਪਰਮੇਸ਼ਵਰ ਸਾਨੂੰ ਧਰਤੀ ਦਾ ਲੂਣ ਦੱਸਦਾ ਆ, ਠੀਕ ਆ। ਪਰਮੇਸ਼ਵਰ ਨੇ ਸਾਨੂੰ ਆਖਿਆ ਧਰਤੀ ਦਾ ਲੂਣ, ਠੀਕ ਆ, ਕਿ ਅਸੀਂ ਜਿੱਥੇ ਵੀ ਜਾਈਏ ਅਸੀਂ ਬਚਾਉਣ ਵਾਲਾ ਕੰਮ ਕਰੀਏ, ਠੀਕ ਆ, ਅਸੀਂ ਕਿਸੇ ਚੀਜ਼ ਨੂੰ ਅਹ ਖਰਾਬ ਨਾ ਹੋਣ ਦਈਏ, ਠੀਕ ਆ। ਸਾਨੂੰ ਚਾਹੀਦਾ ਹੈ ਕਿ ਅਸੀਂ ਮਨੁੱਖਾਂ ਨੂੰ ਸਹੀ ਕੰਮਾਂ ਤੇ ਲਾਈਏ, ਠੀਕ ਆ, ਪਰਮੇਸ਼ਵਰ ਦੇ ਵਚਨਾਂ ਵੱਲ ਲਾਈਏ, ਠੀਕ ਆ। ਇਹ ਵਰਦਾਨ ਸਾਨੂੰ ਪਰਮੇਸ਼ਵਰ ਨੇ ਦਿੱਤਾ ਆ, ਤਾਂ ਸਾਨੂੰ ਚਾਹੀਦਾ ਆ ਕਿ ਅਹ ਜਿਵੇਂ ਕਿ ਅਸੀਂ ਲੋਕਾਂ ਨੂੰ ਲੋਕਾਂ ਦੇ ਕੋਲ ਜਾਈਏ ਤੇ ਪਰਮੇਸ਼ਵਰ ਦਾ ਵਚਨ ਦੱਸੀਏ, ਠੀਕ ਆ, ਉਹਨਾਂ ਦੇ ਵਿੱਚ ਸਵਾਦ ਲਿਆਈਏ, ਠੀਕ ਆ, ਪਰਮੇਸ਼ਵਰ ਦੇ ਵਚਨ ਦੇ ਦੁਆਰਾ। ਜਿੱਦਾਂ ਅਸੀਂ ਪਰਮੇਸ਼ਵਰ ਦਾ ਵਚਨ ਨੂੰ ਚੱਖਿਆ ਆ, ਲੋਕਾਂ ਨੂੰ ਵੀ ਛਕਾਈਏ, ਠੀਕ ਆ, ਤੇ ਲੋਕਾਂ ਨੂੰ ਅਹ ਜਿਹੜਾ ਆ ਖਰਾਬ ਹੋਣ ਤੋਂ ਅਸੀਂ ਬਚਾਈਏ।
ਔਰ ਨੈਕਸਟ ਆਇਤ ਤੇ ਆ ਜਾਂਦੇ ਆ। ਪਰਮੇਸ਼ਵਰ ਇੱਥੇ ਕਹਿੰਦੇ ਆ ਪੰਜ ਦੀ ਚੌਦਾਂ ਦੇ ਵਿੱਚ, ਅਹ ਤੁਸੀਂ ਜਗਤ ਦੇ ਚਾਨਣ ਹੋ, ਜਿਹੜਾ ਨਗਰ ਪਹਾੜ ਉੱਤੇ ਵਸਦਾ ਹੈ ਉਹ ਗੁੱਝਾ ਨਹੀਂ ਰਹਿ ਸਕਦਾ। ਪਰਮੇਸ਼ਵਰ ਨੇ ਅਹ ਯੋਹੰਨਾ ਦੀ ਕਿਤਾਬ ਵਿੱਚ ਵੀ ਆਪਣੇ ਆਪ ਨੂੰ ਜਗਤ ਦਾ ਚਾਨਣ ਦੱਸਿਆ ਆ, ਤੇ ਇਸ ਆਇਤ ਦੇ ਵਿੱਚ ਪਰਮੇਸ਼ਵਰ ਕਹਿੰਦੇ ਆ ਕਿ ਤੁਸੀਂ ਜਗਤ ਦੇ ਚਾਨਣ ਹੋ। ਸਾਨੂੰ ਵੀ ਪਰਮੇਸ਼ਵਰ ਨੇ ਜਗਤ ਦਾ ਚਾਨਣ ਆਖਿਆ ਵਾ ਇਸ ਆਇਤ ਦੇ ਵਿੱਚ, ਠੀਕ ਆ। ਜਿਹੜਾ ਨਗਰ ਪਹਾੜ ਉੱਤੇ ਵਸਦਾ ਆ, ਮਤਲਬ ਉਚਾਈਆਂ ਦੇ ਵਿੱਚ ਆ, ਠੀਕ ਆ। ਤੇ ਇਹ ਜਿਹੜਾ ਆ ਗੁੱਝਾ ਨਹੀਂ ਰਹਿ ਸਕਦਾ, ਮਤਲਬ ਵਾਂਝਾ ਨਹੀਂ ਰਹਿ ਸਕਦਾ, ਠੀਕ ਆ। ਤੇ ਪਰਮੇਸ਼ਵਰ ਨੇ ਕਿਹਾ ਕਿ ਇੱਥੇ ਪਰਮੇਸ਼ਵਰ ਨੇ ਕਿਹਾ ਕਿ ਤੁਸੀਂ ਤੁਸੀਂ ਵੀ ਜਗਤ ਦੇ ਚਾਨਣ ਹੋ, ਠੀਕ ਆ। ਜਿਵੇਂ ਪਰਮੇਸ਼ਵਰ ਚਾਨਣ ਆ ਤੇ ਅਸੀਂ ਪਰਮੇਸ਼ਵਰ ਦੇ ਧੀਆਂ ਪੁੱਤਰ ਆ। ਪਰਮੇਸ਼ਵਰ ਨੇ ਸਾਨੂੰ ਅਹ ਆਪਣੇ ਸਰੂਪ ਤੇ ਬਣਾਇਆ ਵਾ, ਆਪਣੇ ਜਿਹਾ ਬਣਾਇਆ, ਠੀਕ ਆ। ਸਾਡੇ ਵਿੱਚ ਆਪਣਾ ਸਾਹ ਫੂਕਿਆ ਪਰਮੇਸ਼ਵਰ ਨੇ, ਠੀਕ ਆ। ਤੇ ਪਰਮੇਸ਼ਵਰ ਨੇ ਆਪਣੇ ਆਪ ਨੂੰ ਵੀ ਚਾਨਣ ਆਖਿਆ ਤੇ ਸਾਨੂੰ ਵੀ ਚਾਨਣ ਆਖਿਆ। ਜਿਵੇਂ ਸ਼ੇਰ ਦਾ ਬੱਚਾ ਸ਼ੇਰ ਹੁੰਦਾ ਆ ਨਾ, ਉਵੇਂ ਪਰਮੇਸ਼ਵਰ ਨੇ ਵੀ ਸਾਨੂੰ ਚਾਨਣ, ਪਰਮੇਸ਼ਵਰ ਆਪ ਵੀ ਚਾਨਣ ਤੇ ਸਾਨੂੰ ਵੀ ਚਾਨਣ ਆਖਿਆ ਆ, ਠੀਕ ਆ। ਤੇ ਪਰਮੇਸ਼ਵਰ ਦੀ ਔਲਾਦ, ਅਹ ਪਰਮੇਸ਼ਵਰ ਦੀ ਜਿਹੜੀ ਔਲਾਦ ਆ ਉਹ ਵੀ ਚਾਨਣ ਹੀ ਹੋਊਗੀ ਅਗਰ ਜੇ ਪਰਮੇਸ਼ਵਰ ਚਾਨਣ ਹੈ। ਜੇ ਪਰਮੇਸ਼ਵਰ ਨੇ ਸਾਨੂੰ ਉੱਚਾ ਕਰ ਦਿੱਤਾ ਤਾਂ ਫਿਰ ਸਾਨੂੰ ਅਹ ਕੁਛ ਲੁਕਾਉਣ ਦੀ ਜ਼ਰੂਰਤ ਨਹੀਂ ਆ ਵੀ ਅਸੀਂ ਆਪਣੇ ਜੋ ਪਰਮੇਸ਼ਵਰ ਨੇ ਸਾਨੂੰ ਵਰਦਾਨ ਦਿੱਤੇ ਆ, ਜਿੱਦਾਂ ਮੈਨੂੰ worship ਨੂੰ ਲੈ ਕੇ ਆ, ਠੀਕ ਹੈ। ਹੁਣ ਮੈਂ ਅਵੈਂਜਲਿਸਮ ਵੀ ਕਰਦੀ ਆ, ਠੀਕ ਹੈ। ਮੈਂ ਪਹਿਲਾਂ ਡਰਦੀ ਸੀਗੀ, ਮੈਂ ਅਵੈਂਜਲਿਸਮ ਤੇ ਨਹੀਂ ਜਾਂਦੀ ਸੀਗੀ, ਹਨਾ, ਕਿ ਲੋਕੀ ਮਜ਼ਾਕ ਉਡਾਉਂਦੇ ਆ। ਮੇਰੇ ਮਨ 'ਚ ਇਹ ਹੁੰਦਾ ਸੀਗਾ ਕਿ ਮੈਂ ਜੇ ਕੁਛ ਕਿਸੇ ਨੂੰ ਪ੍ਰਚਾਰ ਮੈਂ ਦੱਸਾਂ, ਕੋਈ ਵਚਨ ਮੈਂ ਕੁਛ ਗਲਤ ਨਾ ਬੋਲ ਦੇਵਾਂ, ਹਨਾ। ਮੈਂ ਹੌਲੀ ਹੌਲੀ ਸਿਸਟਰ ਪੂਜਾ ਹੁਣਾਂ ਨਾਲ ਮੈਂ ਜਾਂਦੀ ਰਹੀ, ਗੀਤਾ ਸਿਸਟਰ ਮੇਰੇ ਮੰਮੀ ਜਾਂਦੇ ਰਹੇ, ਮੈਂ ਹੌਲੀ ਹੌਲੀ ਜਾਣਾ ਸਟਾਰਟ ਕੀਤਾ। ਫਿਰ ਮੈਂ ਉਹਨਾਂ ਨੂੰ ਮਤਲਬ ਦੇਖਿਆ ਵੀ ਉਹ ਕਿਸ ਤਰੀਕੇ ਦੇ ਨਾਲ ਬੋਲਦੇ ਪਏ ਆ, ਕਿਸ ਤਰੀਕੇ ਨਾਲ ਗੱਲਬਾਤ ਕਰਦੇ ਆ, ਠੀਕ ਆ। ਪਰਮੇਸ਼ਰ ਨੇ ਉਸ ਚੀਜ਼ ਦਾ ਮੇਰੇ ਅੰਦਰ ਵਰਦਾਨ ਪਾਇਆ ਤਾਂ ਕਿ ਮੈਂ ਵੀ ਲੋਕਾਂ ਨਾਲ ਗੱਲ ਕਰ ਸਕਾਂ। ਬਟ ਸਾਨੂੰ ਅਗਰ ਪਰਮੇਸ਼ਵਰ ਨੇ ਕੋਈ ਗਿਫਟਸ ਦਿੱਤੇ ਆ, ਸਾਨੂੰ ਉਸ ਚੀਜ਼ ਨੂੰ ਲੁਕਾਉਣਾ ਨਹੀਂ ਚਾਹੀਦਾ ਕਿ ਹਾਂ ਵੀ ਮੈਨੂੰ ਹੁਣ worship ਆਉਂਦੀ ਆ ਤੇ ਮੈਨੂੰ ਉਹ ਕਰਨੀ ਨਹੀਂ ਚਾਹੀਦੀ, ਕਿ ਮੈਂ ਮੈਨੂੰ ਜਾਂ ਸੰਗ ਆਉਂਦੀ ਆ ਜਾਂ ਮੈਂ ਉੱਦਾਂ ਨਹੀਂ ਕਰਨੀ ਕੋਈ ਵਜ੍ਹਾ ਕਰਕੇ, ਜਾਂ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਅਸੀਂ ਤਾਂ ਨਹੀਂ ਕਰਨੀ, ਹਨਾ। ਜੇ ਸਾਨੂੰ ਪਰਮੇਸ਼ਵਰ ਨੇ ਗਿਫਟਸ ਦਿੱਤੇ, ਉਹ ਪਰਮੇਸ਼ਵਰ ਦੀ ਮਰਜ਼ੀ ਆ, ਠੀਕ ਆ। ਤੇ ਅਸੀਂ ਬਹੁਤ ਕਿਸਮਤ ਵਾਲੇ ਆ ਕਿ ਪਰਮੇਸ਼ਵਰ ਨੇ ਸਾਨੂੰ ਇਸ ਲਾਇਕ ਸਮਝਿਆ ਆ ਕਿ ਅਸੀਂ ਪਰਮੇਸ਼ਵਰ ਦੀ ਇਬਾਦਤ ਕਰ ਸਕੀਏ, ਇਵੈਂਜਲਿਸਮ ਕਰਕੇ ਜਾਂ ਪ੍ਰਚਾਰ।